ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਤੋਂ ਫਿਰ ਸਵਾਗਤ ਹੈ ਤੁਹਾਡਾ ਚੈਨਲ ਥਿੰਕਿੰਗ of Punjab ਤੇ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਹਲਕੇ ਦੇ ਪੈਂਦੇ ਪਿੰਡ ਚੱਕ ਅਰਨੀ ਵਾਲੇ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਪਿੰਡ ਦੀ ਫਿਰਨੀ ਦਾ ਨੀਂਹ ਪੱਥਰ ਰੱਖਿਆ। ਦੱਸ ਦਈਏ ਕਿ ਪਿੰਡ ਦੀ ਫਿਰਨੀ ਨੂੰ ਪੱਕਾ ਬਣਾਉਣ ਦੇ ਲਈ ਨੀਂਹ ਪੱਥਰ ਰੱਖਿਆ ਗਿਆ ਹੈ। ਦੱਸ ਦਈਏ ਕਿ ਉਧਰ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਹਲਕਾ ਵਿਧਾਇਕ ਦਾ ਧੰਨਵਾਦ ਕਰਦਿਆਂ ਹੋਇਆਂ ਕਿਹਾ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਸੜਕ ਦਾ ਬਹੁਤ ਬੁਰਾ ਹਾਲ ਹੈ ਤੇ ਆਵਾਜਾਈ ਦੇ ਵਿੱਚ ਕਾਫੀ ਅ, ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਅੱਜ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਪਹੁੰਚੇ ਹੈ, ਪਿੰਡ ਦੀ ਫਿਰਨੀ ਨੂੰ ਪੱਕਾ ਕਰਨ ਦੇ ਲਈ ਨੀਂਹ ਪੱਥਰ ਰੱਖਿਆ ਜਾ ਰਿਹਾ। ਕੀ ਕੁਝ ਕਿਹਾ ਵਿਧਾਇਕ ਨੇ, ਆਓ ਸੁਣਦੇ ਹਾਂ।
ਉਦਘਾਟਨ ਕੀਤਾ।
ਅੱਜ ਅਸੀਂ ਚੱਕ ਅਰਨੀ ਵਾਲਾ ਖੱਟੀਆਂ ਵਾਲੇ ਪਿੰਡ 'ਚ ਬੜੀ ਪੁਰਾਣੀ ਮੰਗ ਸੀ ਵੀ ਜਿਹੜੀ ਸੜਕ ਦੀ ਰਿਪੇਅਰ ਹੈ ਨਹੀਂ ਸੀ, ਉਹ ਅੱਜ ਚਾਲੂ ਕਰਕੇ ਬੜੀ ਜਲਦੀ ਇਹ ਕੰਪਲੀਟ ਹੋ ਜਾਏਗੀ ਹਫ਼ਤੇ ਦਸ ਦਿਨ। ਔਰ ਹੁਣ ਜਿਹੜੇ ਕੋਈ ਹੋਰ ਵੀ ਪੈਚ ਵਰਕ ਰਹਿੰਦੇ ਆ, ਉਹ ਬੜੀ ਜਲਦੀ ਵੀ ਕੰਪਲੀਟ ਕਰ ਦੇਣਗੇ। ਔਰ ਦੂਜੀਆਂ ਲਿੰਕ ਸੜਕਾਂ ਜਿਹੜੀਆਂ ਰਿਪੇਅਰ ਹੋਣਾ ਸੀ ਸਾਰੀਆਂ, ਉਹ ਸਾਰੀਆਂ ਨਵੀਆਂ ਬਣ ਕੇ ਕੰਪਲੀਟ ਇੱਕ ਮਹੀਨੇ 'ਚ ਹੋ ਜਾਣਗੀਆਂ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜਿਹੜਾ ਇਹ ਲਗਭਗ ਦਸ ਪੰਦਰਾਂ ਸਾਲਾਂ ਤੋਂ ਇਹ ਸੜਕ ਦਾ ਬੁਰਾ ਹਾਲ ਸੀ। ਇੱਥੇ ਵੱਧ ਤੋਂ ਵੱਧ ਵੱਡੇ ਤੋਂ ਵੱਡੇ ਲੀਡਰ ਆਏ, ਪਰ ਇਹ ਜਿਹੜਾ ਕੰਮ ਇਹ ਹੋ ਨਹੀਂ ਪਾਇਆ ਕਿਸੇ ਕੋਲੋਂ ਵੀ। ਮੈਂ ਧੰਨਵਾਦ ਕਰਦਾ ਪੂਰੀ ਪੰਚਾਇਤ ਵੱਲੋਂ, ਕਿਉਂਕਿ ਇਹ ਜਦੋਂ ਵੀ ਕੋਈ ਮੁਲਾਜ਼ਮ ਤਬਕਾ ਲੰਘਦਾ ਸੀ ਜਾਂ ਕੋਈ ਹੋਰ ਵਿਚਾਰਾ ਕੰਮ ਵਾਲਾ ਲੰਘਦਾ ਸੀ, ਜਦੋਂ ਬਾਰਿਸ਼ ਦਾ ਮੌਸਮ ਦਾ ਖਰਾਬ ਹੁੰਦਾ ਸੀ, ਇੱਥੇ ਵਿੱਚੇ ਸਰਪੰਚਾਂ ਨੂੰ ਗਾਲਾਂ ਪੈਂਦੀਆਂ ਸੀ, ਵਿੱਚੇ ਮੈਂਬਰਾਂ ਨੂੰ, ਵਿੱਚੇ ਵਿਧਾਇਕਾਂ ਨੂੰ। ਜਿਹੜਾ ਅੱਜ ਇਹ ਧੱਬਾ ਹੈ, ਐਮਐਲਏ ਸਾਹਿਬ ਦੀ ਬਦੌਲਤ ਅੱਜ ਇਹ ਖਤਮ ਹੋਣ ਜਾ ਰਿਹਾ। ਸਾਡੇ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਚੀਜ਼ ਦਾ ਧੰਨਵਾਦ ਕਰਦੇ ਹਾਂ ਜੀ।
ਮੈਂ ਤੇਰਾ ਮਾਲ ਤੈਨੂੰ ਦੇ ਦਿੱਤਾ।